ਪਾਣੀ ਵਾਲੀਆਂ ਰੋਟੀਆਂ ਲਾ ਕੇ ਦਿੰਦੀ ਸੀ। ਅਸੀਂ ਇੱਦਾਂ ਇੱਕ ਦੂਜੇ ਨੂੰ ਪਾਰਸਲ ਕਰਦੇ ਰਹਿੰਦੇ ਆ। ਵੀ ਜੇ ਆਪਾਂ ਇਟਲੀ ਆਉਣਾ, ਕੀ ਸਿੱਖ ਕੇ ਆਉਣਾ ਚਾਹੀਦਾ? ਕੰਮ ਕੋਈ ਵੀ ਸਿੱਖਿਆ ਮਾੜਾ ਨਹੀਂ, ਪਰ Una casa, casa ਮਤਲਬ ਹੁੰਦਾ ਘਰ।
Una casa.
ਮੀਂਹ ਆ ਗਿਆ, ਅਸੀਂ ਤਾਂ ਕੱਪੜੇ ਧੋਤੇ ਅੱਜ। ਵਾਲਾਂ ਨੂੰ ਕਹਿ ਦਿੰਦੇ ਆ ਕਪੀਲੀ, ਸਿਰ ਨੂੰ ਕਹਿ ਦਿੰਦੇ ਆ। ਉਵੇਂ ਪ੍ਰੋਫੈਸ਼ਨਲ ਬਣਾਊਗਾ ਕੱਪੇ, ਹਨਾ। Sat sri akal ji sarea nu, ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਵਲੌਗ ਦੇ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ। ਤੇ ਅੱਜ ਦੇ ਵਲੌਗ ਦੇ ਵਿੱਚ ਪਿੱਛੇ ਅੱਗ ਮੱਚੀ ਜਾਂਦੀ ਆ ਤੇ ਅੱਜ ਆਪਾਂ ਬਣਾਉਣੀਆਂ ਵਾ ਮੇਥੇ ਵਾਲੀਆਂ ਰੋਟੀਆਂ, ਉਹ ਵੀ ਚੁੱਲ੍ਹੇ ਤੇ। ਮੀਂਹ ਦੇ ਵਿੱਚ ਅਸੀਂ ਮੇਥੇ ਤੋੜ ਕੇ ਲਿਆਏ ਸੀ। ਇਟਲੀ ਦੇ ਵਿੱਚ ਬਹੁਤ ਜ਼ਿਆਦਾ ਮੀਂਹ ਪੈਂਦੇ ਸੀ। ਵੈਸੇ ਅੱਜ ਧੁੱਪ ਨਿਕਲੀ ਹੋਈ ਹੈ, ਵਧੀਆ ਮੌਸਮ ਆ, ਪਰ ਠੰਡ ਹਜੇ ਵੀ ਕਾਫੀ ਆ। ਕੱਲ੍ਹ ਅਸੀਂ ਰੋਟੀਆਂ ਬਣਾਈਆਂ ਨਹੀਂ ਮੇਥੇ ਵਾਲੀਆਂ, ਕਿਉਂਕਿ ਥੋੜ੍ਹਾ ਕੰਮ ਕਰਦੇ ਸੀ, ਪੀਜ਼ਾ ਖਾ ਲਿਆ ਸੀ। ਫਿਰ ਆਪਾਂ ਅੱਜ ਬਣਾਉਣ ਲੱਗੇ ਹਾਂ। ਜੁੜੇ ਰਹੋ ਤੁਸੀਂ ਸਾਡੇ ਬਲੌਗ ਦੇ ਨਾਲ ਤੇ ਆਪਾਂ ਹੋਰ ਵੀ ਕਈ ਤਰ੍ਹਾਂ ਦੀਆਂ ਗੱਲਾਂ ਬਾਤਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਹੁਣ ਮੈਂ ਸਾਰਾ ਸਮਾਨ ਥੱਲੇ ਲੈ ਆਈ ਹਾਂ। ਇੱਧਰ ਮੇਥੇ ਆਪਾਂ ਇਹਦੇ 'ਚ ਲੱਕੜ ਦੀ ਕੁੰਡੀ ਦੇ ਵਿੱਚ ਕੁੱਟਾਂਗੇ। ਲਸਣ, ਅਦਰਕ, ਧਨੀਆ, ਹਰੀ ਮਿਰਚ ਤੇ ਨਮਕ ਪਾਉਣਾ ਏ। ਬਾਕੀ ਮੱਕੀ ਦਾ ਆਟਾ, ਗਰਮ ਪਾਣੀ ਉਬਾਲ ਕੇ ਲਿਆਈ ਆ ਮੈਂ। ਇੱਥੇ ਹੀ ਆਟਾ ਗੁੰਨ ਕੇ ਤੇ ਚੁੱਲ੍ਹੇ ਤੇ ਰੋਟੀ ਬਣਾਉਂਦੇ ਹਾਂ ਆਪਾਂ। ਪਹਿਲਾਂ ਆਪਾਂ ਲਸਣ, ਅਦਰਕ ਤੇ ਮਿਰਚਾਂ, ਧਨੀਆ ਕੁੱਟ ਲੈਣਾ, ਫਿਰ ਮੇਥੇ। ਅੱਗ ਅਸੀਂ ਪਹਿਲਾਂ ਤਾਂ ਮਚਾ ਕੇ ਰੱਖੀ ਆ ਕਿਉਂਕਿ ਆਪਾਂ ਕੋਲੇ ਬਣਾਉਣੇ ਆ। ਜੇ ਕੋਲੇ ਹੋਣ ਨਾ, ਫਿਰ ਰੋਟੀ ਜ਼ਿਆਦਾ ਵਧੀਆ ਬਣਦੀ ਆ ਤੇ ਥੋੜ੍ਹੀ ਬਹੁਤੀ ਆਪਾਂ ਕੋਲਿਆਂ ਤੇ ਵੀ ਰਾੜ ਕੇ ਰੋਟੀ ਖਾਵਾਂਗੇ। ਹੁਣ ਪਹਿਲਾਂ ਆਪਾਂ ਸਾਰੇ ਮੇਥੇ ਵਗੈਰਾ ਕੁੱਟ ਕੇ ਸਾਰੀਆਂ ਚੀਜ਼ਾਂ ਤਿਆਰ ਕਰਦੇ, ਫਿਰ ਗੁੰਨਾਂਗੇ ਆਪਾਂ ਆਟਾ। ਆਟਾ ਆਪਾਂ ਗੁੰਨ ਲਿਆ, ਐਨ ਪੂਰਾ ਮੋਰਬੀਦੋ ਮੋਰਬੀਦੋ ਹੋ ਗਿਆ। ਮੋਰਬੀਦੋ ਹੁੰਦਾ ਵੀ ਮੁਲਾਇਮ ਹੋ ਗਿਆ। ਇਹ ਹੁਣ ਆਪਾਂ ਬਣਾਉਂਦੇ ਹਾਂ ਮੱਕੀ ਦੀਆਂ ਰੋਟੀਆਂ ਇਹਦੇ ਤੇ। ਪਹਿਲਾਂ ਤਵਾ ਦੇਖ ਲਈਏ ਬਣ ਗਿਆ, ਥੋੜ੍ਹਾ ਠੰਡਾ ਹੈ ਹਜੇ। ਮੈਂ ਥੋੜ੍ਹਾ ਜਿਹਾ ਓਇਲ ਲਾ ਕੇ ਬਣਾ ਲੈਂਦੀ ਹੁੰਦੀ ਹਾਂ, ਤੇਲ ਲਾ ਕੇ ਹੱਥਾਂ ਨੂੰ। ਮੇਰੀ ਨਾਨੀ ਬਣਾ ਕੇ ਦਿੰਦੀ ਹੁੰਦੀ ਸੀ ਪਾਣੀ ਵਾਲੀਆਂ ਰੋਟੀਆਂ। ਆਟੇ ਦੇ ਵਿੱਚ ਮੇਰੀ ਨਾਨੀ ਨੇ ਨੂਨ ਗੁੰਨ ਲੈਣਾ ਤੇ ਨੂਨ ਪਾ ਕੇ ਆਟਾ ਗੁੰਨਣਾ ਤੇ ਪਾਣੀ ਲਾ ਲਾ ਕੇ ਇੱਦਾਂ ਰੋਟੀ ਬਣਾਉਣੀ, ਬਹੁਤ ਟੇਸਟੀ ਬਣਦੀਆਂ ਸੀ।
ਮੱਕੀ ਦੇ ਆਟੇ ਰੋਟੀ ਲਈ ਜਾਣੀ ਕਿ ਅੱਗ ਵੱਧ ਚਾਹੀਦੀ ਹੁੰਦੀ ਹੈ ਤੇਜ਼, ਇਸ ਕਰਕੇ ਆਪਾਂ ਤੇਜ਼ ਅੱਗ ਰੱਖੀ ਥੋੜ੍ਹੀ ਜਿਹੀ। ਅੱਜ ਮੈਨੂੰ ਰੋਟੀ ਲਾਉਂਦੀ ਨੂੰ ਮੇਰੀ ਨਾਨੀ ਦੀ ਬਹੁਤ ਯਾਦ ਆਈ। ਜਦੋਂ ਅਸੀਂ ਛੁੱਟੀਆਂ 'ਚ ਨਾਨਕੇ ਜਾਂਦੇ ਹੁੰਦੇ ਸੀ ਤਾਂ ਮੇਰੀ ਨਾਨੀ ਸਾਨੂੰ ਨਾ ਪਾਣੀ ਵਾਲੀਆਂ ਰੋਟੀਆਂ ਲਾ ਕੇ ਦਿੰਦੀ ਸੀ। ਪੁਰਾਣੇ ਬਜ਼ੁਰਗ ਜਿਹੜੇ ਉਹਨਾਂ ਨੂੰ, ਜਿਨ੍ਹਾਂ ਨੇ ਰੋਟੀ ਖਾਧੀ ਆ, ਦਾਦਾ ਦਾਦੀ ਦੇ ਹੱਥਾਂ ਦੀ, ਉਹਨਾਂ ਨੂੰ ਪਤਾ ਹੋਊ। ਜਿਹੜਾ ਆਟਾ ਹੁੰਦਾ ਉਹਨੂੰ ਨੂਣ ਪਾ ਕੇ ਗੁੰਨਦੇ ਹੁੰਦੇ ਸੀ ਤੇ ਰੋਟੀ ਨੂੰ ਇੱਦਾਂ ਪਾਣੀ ਲਾ ਲਾ ਕੇ ਲਾਉਂਦੇ ਹੁੰਦੇ ਸੀ ਤੇ ਬਹੁਤ ਟੇਸਟੀ ਬਣਦੀਆਂ ਹੁੰਦੀਆਂ ਸੀ ਰੋਟੀਆਂ। ਮਿਸ you ਨਾਨੀ, ਬਹੁਤ ਮਿਸ ਕਰਦੇ ਆ। ਸਾਡੇ ਨਾਨੀ ਬਹੁਤ ਨਾਈਸ ਸੀਗੇ। ਸਾਰੇ ਜਾਣੇ ਮੇਰੇ ਮਾਸੀ ਦੇ ਬੱਚੇ ਅਸੀਂ ਸਾਰੇ ਛੁੱਟੀਆਂ 'ਚ ਜਾਂਦੇ ਸੀ ਤੇ ਸਾਨੂੰ ਕਦੇ ਮੇਰੀ ਨਾਨੀ ਮੱਕੀ ਵਾਲੀਆਂ ਰੋਟੀਆਂ, ਮੇਥੇ ਵਾਲੀਆਂ, ਗੁਲਗੁਲੇ ਬਹੁਤ ਕੁਝ ਬਣਾ ਕੇ ਖਵਾਉਂਦੇ ਹੁੰਦੇ ਸੀਗੇ। ਤੇ ਅਸੀਂ ਅੱਜ ਚੁੱਲ੍ਹੇ ਤੇ ਜਾਲੀ ਰੱਖੀ ਆ ਕਿਉਂਕਿ ਸੇਕ ਨਾ ਫਿਰ ਬਹੁਤ ਜ਼ਿਆਦਾ ਪੈਂਦਾ ਏ ਰੋਟੀ ਨੂੰ। ਹੁਣ ਆਪਾਂ ਇਹਦੇ ਉੱਪਰ ਲਾ ਦੇਣਾ ਮੱਖਣ। ਇੱਥੇ ਚੁੱਲ੍ਹੇ ਕੋਲੇ ਬਹਿ ਕੇ ਆਪਾਂ ਗਰਮ ਗਰਮ ਰੋਟੀ ਖਾ ਲੈਣੀ ਹੁਣ। ਜੋ ਵੀ ਸਕੂਲੋਂ ਆ ਗਿਆ, ਕਹਿੰਦਾ ਮੈਨੂੰ ਭੁੱਖ ਬਹੁਤ ਲੱਗੀ ਪਈ ਆ। ਤੇ ਲਓ ਜੀ ਸਰ, ਖਾਓ ਜੀ ਮੱਖਣ, ਮੇਥੇ ਵਾਲੀ ਰੋਟੀ, ਦਹੀਂ, ਯੋਗਰਟ। ਲੱਸੀ ਵੀ ਪੀਓਗੇ ਸੀ? ਚਲੋ ਖਾ ਲਓ। ਤੇ ਮੈਂ ਤੇ ਅਮਨ ਹਜੇ ਅੱਗ ਸੇਕਦੇ ਇੱਥੇ ਬੈਠੇ, ਫਿਰ ਉੱਪਰ ਜਾਂਦੇ ਆ ਭਾਂਡੇ ਵਗੈਰਾ ਲੈ ਕੇ ਸਾਰੇ। ਹਜੇ ਜੈਸਮੀਨ ਨੇ ਆਉਣਾ, ਫਿਰ ਉਹਨੂੰ ਬਣਾ ਕੇ ਦੇਣੀ ਆ। ਅਸੀਂ ਸਾਰਿਆਂ ਨੇ ਨਾਲੋਂ ਨਾਲ ਗਰਮ ਗਰਮ ਖਾਧੀ ਆ ਤੇ ਹੁਣ ਹੈਗੀ ਜੁਬੀ ਦੀ ਵਾਰੀ। ਦਹੀਂ ਵੀ ਲਾਓ ਪੁੱਤ ਨਾਲ। ਹੁਣ ਅਸੀਂ ਰੋਟੀ ਖਾ ਲਈ ਸਾਰਿਆਂ ਨੇ, ਫ੍ਰੀ ਹੋ ਗਏ। ਹੁਣ ਅਸੀਂ ਕਰਨ ਲੱਗੇ ਆ ਕਪੇਲੀ ਦੀ ਮਸਾਜ। ਵਾਲਾਂ ਨੂੰ ਕਹਿ ਦਿੰਦੇ ਆ ਕਪੇਲੀ, ਸਿਰ ਨੂੰ ਕਹਿ ਦਿੰਦੇ ਆ, ਕੀ ਕਹਿੰਦੇ ਮੈਂ ਦੱਸ?
ਤੇਸਤਾ।
ਹਾਂ, ਤੇਸਤਾ। ਤੇ ਵਾਲ ਨਾ ਇਟਲੀ ਦੇ ਵਿੱਚ ਬਹੁਤ ਪ੍ਰੋਬਲਮ ਆ, ਪਤਾ ਨਹੀਂ ਸਾਡੇ ਨਾਲ ਹੀ ਆ, ਬਹੁਤ ਝੜਦੇ ਆ। ਦੇਖੋ ਤੁਸੀਂ ਅਮਨ ਦੇ ਵਾਲ ਨੇੜੇ ਆ ਕੇ ਦਿਖਾ ਦੇ ਕਿੱਦਾਂ ਇਦਾਂ ਹੀ ਗੁੱਛਿਆਂ ਦੇ ਗੁੱਛੇ ਨਿਕਲੀ ਜਾਂਦੇ ਆ।
ਬਹੁਤ ਜ਼ਿਆਦਾ ਪ੍ਰੋਬਲਮ ਆ ਵਾਲਾਂ ਦੀ।
ਹੋਰ ਇੱਕ ਤੇ ਡੈਂਡਰਫ ਵੀ ਬਹੁਤ ਜਲਦੀ ਪੈ ਜਾਂਦੀ ਹੈ। ਜਦੋਂ ਮੈਂ ਵੀ ਇਟਲੀ ਚ ਆਈ ਹਾਂ, ਮੇਰੇ ਵਾਲ ਬਹੁਤ ਲੰਬੇ ਸੀ, ਹੁਣ ਤਾਂ ਮੈਂ ਕਟਿੰਗ ਕਰਵਾਈ ਹੋਈ ਆ, ਤੇ ਝੜਨ ਬਹੁਤ ਲੱਗ ਗਏ ਸੀ, ਫਿਰ ਮੈਂ ਕਟਵਾ ਤੇ ਸੀਗੇ। ਇਹ ਜਦੋਂ ਆਈ ਸੀ ਨਾ ਤੇ ਬਹੁਤ ਭਰਮੇ ਵਾਲ ਹੁੰਦੇ ਸੀ, ਹੁਣ ਪਤਲੇ ਪਤਲੇ ਹੋਏ ਪਏ ਆ।
ਲੰਬੇ ਲੰਬੇ ਪਤਲੇ।
ਆਪਾਂ ਇੱਕ ਤੇਲ ਵੀ ਬਣਾਵਾਂਗੇ, ਉਹਦੇ ਵਿੱਚ ਕਲੌਂਜੀ, ਮੇਥੇ ਤੇ ਹੋਰ ਪਿਆਜ਼, ਚਪੋਲਾ, ਉਹ ਪਾ ਕੇ ਇੱਕ ਤੇਲ ਬਣਾਵਾਂਗੇ, ਉਹਦੀ ਮਸਾਜ ਕਰਿਆ ਕਰਾਂਗੇ।
ਪਿਆਜ਼। ਉਹਦੇ ਨਾਲ ਵਾਲਾਂ ਦੀ ਗਰੋਥ ਵੀ ਵਧੀਆ ਹੁੰਦੀ, ਝੜਨੋਂ ਵੀ ਹਟ ਜਾਂਦੇ।
ਵਾਲਾਂ ਨੂੰ ਇਟਾਲੀਅਨ ਦੇ ਵਿੱਚ ਕਪੇਲੀ ਕਹਿ ਦਿੰਦੇ, ਕਪੇਲੀ।
ਸਿਰ ਨੂੰ ਤੇਸਤਾ।
ਸਿਰ ਨੂੰ ਤੇਸਤਾ।
ਇੰਨਾ ਵਧੀਆ ਦਿਨ ਸੀ, ਫੇਰ ਮੀਂਹ ਆ ਗਿਆ। ਅਸੀਂ ਤਾਂ ਕੱਪੜੇ ਧੋਤੇ ਅੱਜ।
ਜੂਹੀ ਆ ਜਾ, ਆ ਇਕੱਠੀਆਂ ਕਰ ਲੈ ਪੁੱਤ, ਚਾਚਾ ਜੀ ਦੀ ਟੀ-ਸ਼ਰਟ ਦੇ ਦੇ।
ਲਿਆ ਜੋ ਵੀ ਚੱਕ ਕੇ ਪੁੱਤ, ਅੱਜ ਬਾਹਰ ਹਵਾ ਬਾਹਲੀ ਚੱਲਦੀ ਠੰਡੀ। ਹੁਣ ਕੱਪੜੇ ਲਿਆ ਕੇ ਇੱਥੇ ਸੁੱਕਣੇ ਪਾਵਾਂਗੇ। ਖਿੜਕੀਆਂ ਵੀ ਬੰਦ ਕਰ ਦਈਏ, ਬਾਛੜ ਬਾਹਲੀ ਆਈ ਜਾਂਦੀ ਹੈ। ਦੇਖੋ ਕਿੰਨਾ ਤੇਜ਼ ਹੋ ਗਿਆ ਮੀਂਹ। ਦੇਖੋ, ਪੂਰਾ ਤੇਜ਼ ਮੀਂਹ ਆ, ਸਾਰੀਆਂ ਖਿੜਕੀਆਂ ਵੀ ਭਿੱਜ ਗਈਆਂ ਇਸ ਤੇ। ਹਵਾ ਇੰਨੀ ਤੇਜ਼ ਆ, ਖਿੜਕੀ ਵੀ ਖੁੱਲ ਗਈ, ਸਾਰੇ ਪਾਣੀ ਪਾਣੀ ਹੋਇਆ ਪਿਆ ਥੱਲੇ ਤੱਕ। ਹੁਣ ਇਹਨੂੰ ਵੀ ਸਾਫ਼ ਕਰਨਾ ਪੈਣਾ। ਸਾਰਾ ਸਿਆਲ ਇਦਾਂ ਹੀ ਮੌਸਮ ਰਹਿਣਾ ਇੰਨਾ ਤੇਜ਼। ਅੱਜ ਥੋੜਾ ਥੋੜਾ ਪਾਣੀ ਵੀ ਖੜਾ ਹੈ ਉੱਥੇ, ਅੱਜ ਪਾਣੀ ਖੜਿਆ ਥੋੜਾ ਥੋੜਾ। ਸਪੀਡ ਦੇਖੋ ਮੀਂਹ ਦੀ। ਫਿਰ ਆ ਜਾ ਪੁੱਤ, ਅੰਦਰ ਆ ਜਾ, ਠੰਡ ਵਾ, ਜਲਦੀ ਆ ਜਾ।
ਚਾਚਾ ਜੀ ਕਹਿਣਗੇ ਇਹ ਕੀ ਹੈ, ਇਹਨਾਂ ਦੀਆਂ ਇੱਥੋਂ ਇੱਥੇ ਹੀ ਬੈਠੀਆਂ।
ਹੋਰ ਉਹਨਾਂ ਨੇ ਕਹਿਣਾ ਸਾਰਾ ਦਿਨ ਅੱਗ ਮੂਹਰੇ, ਵਧੀਆ ਏ, ਨਿੱਘਾ ਨਹੀਂ, ਠੰਡ ਬਹੁਤ ਵਾ।
ਜੂਹੀ ਅੰਦਰ ਆ ਜਾ।
ਹੁਣ ਅਸੀਂ ਤਿਆਰੀ ਕਰਨ ਲੱਗੇ ਆ ਸ਼ਾਮ ਦੀ, ਰਾਤ ਦੀ ਸਬਜ਼ੀ ਦੀ। ਅਸੀਂ ਅੱਜ ਬਣਾਉਣੀ ਹੈ ਮਿਕਸ ਵੈਜ ਸਬਜ਼ੀ, ਯਾਨੀ ਕਿ ਭਰਦੂਰਾ, ਕਰੌਤੇ, ਗਾਜਰ ਯਾਨੀ ਕਿ ਪਤਾਤੇ, ਆਲੂ, ਕਾਬਲ ਫਿਓਰੀ। ਤੇ ਲੇਡੀਜ਼ ਨੂੰ ਤਾਂ ਇਹੀ ਟੈਨਸ਼ਨ ਹੁੰਦੀ ਆ ਵੀ ਅੱਜ ਕੀ ਬਣਾਉਣਾ, ਕੱਲ ਨੂੰ ਕੀ ਬਣਾਉਣਾ।
ਕੀ ਬਣਾਈਏ, ਕੱਲ ਨੂੰ ਕੀ ਬਣਾਉਣਾ, ਸਾਰਾ ਦਿਨ ਖਾਣ ਪੀਣ ਚ ਹੀ ਨਿਕਲ ਜਾਂਦਾ।
ਇਹੀ ਸਾਰਾ ਦਿਨ ਸਾਡਾ ਇੱਦਾਂ ਹੀ ਨਿਕਲ ਜਾਂਦਾ। ਪਹਿਲਾਂ ਸਵੇਰੇ ਤਿਆਰੀ ਕੀਤੀ, ਭੱਜ ਨੱਠ ਦੁਪਹਿਰੇ, ਫਿਰ ਹੁਣ ਰਾਤ ਦੀ।
ਫਿਰ ਸ਼ਾਮ ਨੂੰ
ਹੁਣ ਕੱਲ ਦੀ ਵੀ ਟੈਨਸ਼ਨ ਹੋਈ ਵੀ ਕੱਲ ਨੂੰ ਕੀ ਬਣਾਉਣਾ।
ਵੀ ਕੱਲ ਨੂੰ ਕੀ ਬਣਾਉਣਾ, ਕੱਲ ਨੂੰ ਸਾਗ ਬਣਾਉਣਾ।
ਹੁਣੇ ਅਸੀਂ ਸੋਚ ਕੇ ਆ ਵੀ ਕੱਲ ਨੂੰ ਆਪਾਂ ਸਾਗ ਬਣਾਵਾਂਗੇ, ਕਿਉਂਕਿ ਸਾਡਾ ਸਾਗ ਬਹੁਤ ਵੱਡਾ ਹੋਇਆ ਪਿਆ ਵਾ। ਫਿਰ ਅਸੀਂ ਕਿਹਾ ਸਾਗ ਬਣਾ ਲਈਏ, ਹੁਣ ਹੁਣ ਸਵਾਦ ਲੱਗਣਾ ਵਾ। ਬਾਕੀ ਗਰਮੀਆਂ ਦੇ ਵਿੱਚ ਆਪਸ਼ਨ ਬਹੁਤ ਹੁੰਦੀ ਆ ਸਬਜ਼ੀਆਂ ਦੀਆਂ, ਭਿੰਡੀ, ਤੋਰੀ, ਕਰੇਲੇ, ਕੱਦੂ, ਲੌਕੀ, ਬਹੁਤ ਤਰ੍ਹਾਂ ਦੀਆਂ ਸਬਜ਼ੀਆਂ।
ਕੱਦੂ,
ਪਰ ਸਰਦੀਆਂ ਦੇ ਵਿੱਚ ਕੀ ਹੁੰਦਾ, ਗੋਭੀ, ਗਾਜਰਾਂ, ਆਲੂ, ਮਟਰ, ਵੱਧ ਤੋਂ ਵੱਧ ਸਾਗ ਹੈ ਨਾ, ਕਿਉਂਕਿ ਆਫ ਸੀਜ਼ਨ ਵਾਲੀਆਂ ਫਿਰ ਸਬਜ਼ੀਆਂ ਚੰਗੀਆਂ ਵੀ ਨਹੀਂ ਲੱਗਦੀਆਂ।
ਸਾਗ।
ਤੇ ਅਸੀਂ ਅੱਗ ਨਾਲ ਦੀ ਨਾਲ ਅੱਗ ਸੇਕੀ ਜਾਂਦੇ, ਨਾਲੇ ਕੋਲ ਹੀ ਸਬਜ਼ੀ ਕੱਟਣ ਲੱਗੇ ਆ। ਇੱਥੇ ਥੋੜਾ ਵਧੀਆ ਨਿੱਘ ਜਿਹਾ ਆ ਜਾਂਦਾ ਹੈ। ਅਸੀਂ ਥੱਲੇ ਸਾਰੇ ਜਾਣੇ ਸੇਕਦੇ ਅੱਗ, ਤੇ ਜੀ ਵੀ ਸਾਡੇ ਲਈ ਬਣਾਉਣ ਆਇਆ ਕੌਫੀ। ਵਾਲ ਕਿੱਡੇ ਕਿੱਡੇ ਹੋਏ ਪਏ, ਵਾਲ ਵੀ ਨਹੀਂ ਕਟਵਾਉਂਦਾ ਦੇਖੋ।
ਇਹ 'ਚ ਅੱਗ ਵਾ ਜੇ ਉੱਤੇ ਜੇ ਪਾਉਣੀ ਆ।
ਅੱਛਾ, ਉਵੇਂ ਪ੍ਰੋਫੈਸ਼ਨਲ ਬਣਾਊਗਾ ਕੱਫੇ ਹਨਾ, ਝੱਗ ਵਾਲੀ। ਇਹਦਾ ਜਦੋਂ ਵੀ ਦਿਲ ਕਰਦਾ ਫਿਰ ਆਪੇ ਬਣਾ ਕੇ ਪੀ ਲੈਂਦਾ। ਕਿਹੜੀ ਕੌਫੀ ਪਾਈ ਹੈ ਵਿੱਚ ਇਹਦੇ?
ਔਰ ਗੋਲਡ।
ਗੋਲਡ ਵਾਲੀ। ਅੱਛਾ, ਆਹ ਵਾਲੀ ਪਾਈ ਆ। ਮਿੱਠਾ ਪਾ ਲਿਆ? ਗਰਮ ਕਰਕੇ ਲਿਆਈ, ਠੀਕ ਹੈ।
ਤੁਸੀਂ ਦੇਖੋ, ਇਹ 'ਚ ਮਿੱਠਾ ਹੈਗਾ।
ਠੀਕ ਹੈ।
ਸਾਰਿਆਂ ਲਈ ਬਣਾਉਣ ਆਇਆ ਕੌਫੀ ਉੱਪਰ ਇਹ। ਇੱਧਰ ਇਹਨੇ ਰੱਖੀ ਆ ਕੌਫੀ ਤੇ ਆਹ ਵਾਲੀ ਤਿਆਰ ਕੀਤੀ ਆ ਝੱਗ ਉੱਪਰ ਪਾਉਣ ਵਾਸਤੇ। ਬਹੁਤ ਵਧੀਆ ਬਣੀ ਆ ਜੀ ਵੀ।
ਹਾਂ ਦੀਦੀ ਵਾਲੇ ਕੋਲ ਆਉਣਾ।
ਅਮਨ ਦੀਦੀ ਵਾਸਤੇ ਬਣਾਉਣਾ ਹੈ, ਆਪਦੀ ਵੱਡੀ ਭੈਣ ਦੀ ਬਹੁਤ ਸੇਵਾ ਕਰਦਾ ਇਹ। ਹਾਂ, ਜਾਊਗਾ ਥੱਲੇ। ਸਾਡੇ ਵਾਲੀ ਸਾਈਡ ਮਾਲਕਾਂ ਦਾ ਕੰਮ ਹੈਗਾ ਬਰਸੀਨ, ਮੱਕੀ, ਕਣਕ, ਕਾਫੀ ਚੀਜ਼ਾਂ ਜਾਣੀ ਕਿ ਇੱਧਰ ਜਿੱਧਰ ਮਾਲਕ ਰਹਿੰਦੇ ਨੇ ਉੱਧਰ ਉਹਨਾਂ ਦਾ ਕੰਮ ਹੈਗਾ ਬਰਦੂਰੇ ਦਾ, ਸਲਾਦੇ ਦਾ ਤੇ ਕਾਫੀ ਚੀਜ਼ਾਂ ਹੋਰ ਵੀ ਆ, ਮਰਕਾਤ ਲੈ ਕੇ ਜਾਂਦੇ ਮਰਕਾਤੋਂ। ਇਸ ਕਰਕੇ ਸਾਡੇ ਇੰਨੇ ਕਸੇਤੇ ਇਕੱਠੇ ਹੋਏ ਪਏ, ਫਿਰ ਮਾਲਕ ਉੱਧਰੋਂ ਲਿਆ ਦਿੰਦਾ ਸਾਨੂੰ, ਸਬਜ਼ੀਆਂ ਵੀ ਲਿਆ ਦਿੰਦਾ, ਸਲਾਦਾ ਵੀ ਲਿਆ ਦਿੰਦਾ, ਫਰੂਟਾ ਵੀ ਲਿਆ ਦਿੰਦਾ ਏ, ਫਰੂਟ ਸਲਾਦਾ ਵੀ ਲਿਆ ਦਿੰਦਾ। ਸਾਗ ਨਾ ਮੀਂਹ ਪੈਣਾ ਬਹੁਤ ਸੋਹਣੀਆਂ ਗੰਦਲਾਂ ਬਣ ਗਈਆਂ। ਆਪਾਂ ਦੀਦੀ ਹੁਣਾਂ ਨੂੰ ਸਾਗ ਤੋੜ ਕੇ ਦਿੰਨੇ ਆ ਚੀਰਨੀ ਕੁ। ਇੰਨਾ ਕੁ ਸਾਗ ਆਪਾਂ ਤੋੜ ਲਿਆ। ਉੱਦਾਂ ਤਾਂ ਦੀਦੀ ਕੇ ਵੀ ਲੱਗਾ ਏ ਸਾਗ, ਜਦੋਂ ਪਹਿਲਾਂ ਮੈਂ ਬਣਾਇਆ ਉਹਨਾਂ ਨੇ ਮੈਨੂੰ ਭੇਜਿਆ ਸੀਗਾ। ਅਸੀਂ ਇੱਦਾਂ ਇੱਕ ਦੂਜੇ ਨੂੰ ਪਾਰਸਲ ਕਰਦੇ ਰਹਿੰਦੇ ਆ ਚੀਜ਼ਾਂ ਤੋੜ ਕੇ। ਉਹ ਸਾਡੇ ਨਾਲੋਂ ਐਡਵਾਂਸ 'ਚ ਬੀਜ ਲੈਂਦੇ ਆ ਵੀਰ ਜੀ, ਜਾਣੀ ਕਿ ਬਹੁਤ ਮਿਹਨਤੀ ਆ ਉਹ, ਬਹੁਤ ਛੇਤੀ ਬੀਜਣਾ ਸ਼ੁਰੂ ਕਰ ਦਿੰਦੇ ਆ ਸਾਰਾ ਕੁਛ। ਅਸੀਂ ਥੋੜ੍ਹਾ ਜਿਹਾ ਲੇਟ ਹੋ ਜਾਂਦੇ ਆ। ਸਾਡੇ ਜ਼ਮੀਨ ਵਾਹੁਣ ਦੇ ਟਾਈਮ ਨਾ ਕਈ ਵਾਰ ਟਰੈਕਟਰ ਨਹੀਂ ਵਿਹਲੇ ਹੁੰਦੇ। ਬਹੁਤਾ ਇੱਕ ਚੀਰਨੀ ਤੋਂ ਉੱਪਰ ਹੋ ਗਿਆ ਨਾ, ਸਹੀ ਆ।
ਹਾਂਜੀ ਹਾਂਜੀ, ਵਾਧੂ ਆ।
ਬਾਕੀ ਦੀਦੀ ਕਹਿੰਦੇ ਸਾਡੇ ਹੈਗਾ ਵੀ ਆ ਸਾਗ। ਛੋਟਾ ਕਸੇਤਾ ਲੈ ਲੈਂਦੇ ਆ। ਇਹ ਕਸੇਤੇ ਸਾਡੇ ਗਰਮੀਆਂ 'ਚ ਵੀ ਕੰਮ ਆਉਂਦੇ ਆ, ਜਦੋਂ ਫਿਰ ਸਾਡੇ ਸਬਜ਼ੀਆਂ ਲਾਈਆਂ ਹੁੰਦੀਆਂ, ਭਿੰਡੀਆਂ, ਕਰੇਲੇ, ਫਿਰ ਅਸੀਂ ਇੱਦਾਂ ਕਸੇਤਿਆਂ 'ਚ ਪਾ ਕੇ ਆਪਦੇ ਫਰੈਂਡ ਸਰਕਲ ਨੂੰ ਵੀ ਦੇ ਦਈਦਾ, ਜਿੰਨੀਆਂ ਵੀ ਮੇਰੀਆਂ ਫਰੈਂਡਸ ਆ ਨੇੜੇ। ਇੱਕ ਮਿੰਟ, ਰੱਖ ਥੱਲੇ। ਓਕੇ, ਅੰਦਰ ਹੀ ਰੱਖ ਲਵਾਂਗੇ। ਦੀਦੀ ਹੁਣੀ ਆ ਗਏ। ਗੁਰਦਿੱਤ ਆ ਗਿਆ, ਉੱਧਰ ਰੋਂਦਾ ਸੀਗਾ ਮੇਰਾ ਪੁੱਤ। ਅੱਜ ਸਤਿ ਸ਼੍ਰੀ ਅਕਾਲ ਜੀ, ਕਿਵੇਂ ਆ ਪੁੱਤ?
ਠੀਕ ਆ।
ਠੀਕ ਆ, ਆਜੋ ਜੀ। ਸਤਿ ਸ਼੍ਰੀ ਅਕਾਲ ਦੀਦੀ, ਕਿਵੇਂ ਆ? ਠੀਕ ਠਾਕ? ਉਦੋਂ ਰੋਂਦਾ ਸੀਗਾ ਅਮਨ, ਕਹਿੰਦਾ ਮੈਂ ਉਤਰਨਾ ਏ। ਦੀਦੀ ਆ।
ਸਤਿ ਸ਼੍ਰੀ ਅਕਾਲ, ਕਿਵੇਂ ਹੋ?
ਠੀਕ ਆ। ਬਸ ਠੀਕ ਆ।
ਬਸ ਠੀਕ ਆ।
ਬਸ ਠੀਕ ਆ।
ਦੀਦੀ ਨੂੰ ਵੀ ਬੁਲਾਓ ਪੁੱਤ, ਵੀਰ ਜੀ ਨੂੰ ਸਤਿ ਸ਼੍ਰੀ ਅਕਾਲ ਬਾਦੇ। ਜਾਓ, ਬਹਿ ਜਾ ਉੱਥੇ ਅੱਗ ਮੁੜੇ। ਕਿੰਨਾ ਖੁਸ਼ ਹੋਇਆ ਵਾ। ਬੱਚਿਆਂ ਨੂੰ ਤਾਂ ਬਸ ਆਹ ਚੀਜ਼ਾਂ ਚਾਹੀਦੀਆਂ ਹੁੰਦੀਆਂ ਨੇ। ਬਰਾਵੋ। ਉਦਣ ਵੀ ਤਾਂ ਹੀ ਰੋਂਦਾ ਸੀ। ਇਹ ਬਹੁਤ ਖੇਡਦੇ ਦੋਨੇ ਜਾਣੇ, ਕਿਉਂਕਿ ਸਾਡੇ ਜੁਵੀ ਦਾ ਸੁਭਾਅ ਵੀ ਇਦਾਂ ਦਾ ਹੀ ਹੈ, ਸਾਰਿਆਂ ਨਾਲ ਘੁਲ ਮਿਲ ਜਾਂਦਾ। ਪਿਆਨੋ ਪਿਆਨੋ। ਇੱਧਰ ਅਸੀਂ ਰੱਖੀ ਹੈ ਚਾਹ, ਨਾਲ ਖਾਵਾਂਗੇ ਬਿਸਕੌਤੀ, ਕਿਉਂਕਿ ਹਸਬੈਂਡ ਵੀ ਮੇਰੇ ਕੰਮ ਤੋਂ ਆਏ ਆ ਤੇ ਅਸੀਂ ਵੀ ਹੁਣ ਥੋੜ੍ਹੀ ਥੋੜ੍ਹੀ ਚਾਹ ਪੀ ਲੈਣੀ।
ਚਾਚਾ ਜੀ ਨੂੰ ਬਿਸਕੁਟ ਖਾਈ ਜਾਂਦੇ।
ਭੁੱਖ ਲੱਗੀ ਆ ਤਾਂ ਹੀ ਬਿਸਕੁਟ ਖਾ ਕੇ ਗਏ ਆ। ਦੁੱਧ ਪਾ ਦਵਾਂ ਵਿੱਚ?
ਹੁਣ ਦੋਨੇ ਫਰਤੈਲੋ ਲੱਗੇ ਹੋਏ ਆ ਡਰਾਇੰਗ ਕਰਨ।
ਜੀਨੋ।
ਕਜ਼ੀਨੋ ਵੀ ਆ, ਫਰਤੈਲੋ ਵੀ ਪੁੱਤ, ਕੋਈ ਗੱਲ ਨਹੀਂ, ਭਰਾ ਹੀ ਆ ਤੇਰਾ। ਜਦ ਇਹ ਮੈਨੂੰ ਮਾਸੀ ਕਹਿੰਦਾ ਹੈ ਨਾ ਵੀ ਕਜ਼ੀਨੋ ਵੀ ਆ, ਕਜ਼ਨ ਨੂੰ ਕਹਿ ਦਿੰਦੇ ਆ ਕਜ਼ੀਨੋ, ਤਾਂ ਇਹ ਕਹਿੰਦਾ ਵੀ ਮੇਰਾ ਕਜ਼ਨ ਵਾ। ਗੁਰਦਿੱਤ ਨੇ ਕੀ ਬਣਾਇਆ ਇਟਾਲੀਅਨ ਚ, ਦੱਸ ਪੁੱਤ?
Una casa.
Una casa। Casa ਮਤਲਬ ਹੁੰਦਾ ਘਰ, una ਮਤਲਬ ਇੱਕ ਹੈ ਨਾ।
ਹਾਂਜੀ।
ਹਾਂਜੀ, ਤੁਸੀਂ ਕੀ ਬਣਾਇਆ ਜੀ?
Una casa.
ਪੂਰੇ ਤੂੰ ਇਹਨੇ ਵੀ ਕਾਜ਼ਾ, ਇਹਨੇ ਗਰਾਂਦੇ ਬਣਾਇਆ ਕਾਜ਼ਾ, ਵੱਡਾ ਘਰ ਬਣਾਇਆ ਵਾ, ਇਹਨੇ ਪੀਕਲੋ ਬਣਾਇਆ ਹਨਾ।
ਹਾਂਜੀ।
ਚਲ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤਾਂ ਬੁਲਾ ਦੇ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਹਾਂਜੀ, ਅੱਗੇ ਉਹ ਵੀ ਕਹਿ ਦੇ ਕਿ ਤੁਸੀਂ ਮੇਰੀ ਵੀਡੀਓ ਨੂੰ ਬਹੁਤ ਪਿਆਰ ਦਿੱਤਾ, ਧੰਨਵਾਦ ਤੁਹਾਡਾ ਸਾਰਿਆਂ ਦਾ, ਤੇ ਵੀਡੀਓ ਨੂੰ ਲਾਈਕ ਕਰਿਓ।
ਧੰਨਵਾਦ ਸਾਰਿਆਂ ਨੂੰ।
ਤੁਸੀਂ
ਤੁਸੀਂ ਮੇਰੀ ਫੁੱਟਬਾਲ ਵੀਡੀਓ ਨੂੰ ਬਹੁਤ ਬਹੁਤ ਲਾਈਕ ਕਰਿਆ।
ਹਾਂਜੀ, ਧੰਨਵਾਦ ਜੀ ਤੁਹਾਡਾ ਸਾਰਿਆਂ ਦਾ। ਤੇ ਤੈਨੂੰ ਬਹੁਤ ਸੋਹਣੇ ਕਮੈਂਟ ਕੀਤੇ ਆ ਨਾ ਤੈਨੂੰ।
ਹਾਂਜੀ।
ਤੇ ਉਹ ਕਰ ਦੇ ਕੇ ਵੀਡੀਓ ਨੂੰ ਲਾਈਕ ਕਰਿਓ ਇੱਦਾਂ।
ਮੇਰੀ ਵੀਡੀਓ ਨੂੰ ਲਾਈਕ ਕਰਿਓ।
ਤੇ ਮੇਰੇ ਮਾਸੀ ਦੇ ਚੈਨਲ ਨੂੰ ਸਬਸਕ੍ਰਾਈਬ ਕਰਿਓ।
ਮੇਰੀ ਮਾਸੀ ਦੇ ਚੈਨਲ ਨੂੰ ਸਬਸਕ੍ਰਾਈਬ ਕਰਿਓ।
Bravo, bravissimo tutti due। ਚਲੋ ਬਾਅਦ ਚ ਆਪਾਂ ਦਿਖਾਉਂਦੇ ਇਹਨਾਂ ਨੇ ਕਿੱਦਾਂ ਦਾ ਬਣਾ ਲਿਆ। ਆਪਾਂ ਕਰਨ ਲੱਗੇ ਆ ਦੀਦੀ ਦੇ ਆਈਬ੍ਰੋ। ਜਦੋਂ ਵੀ ਬਾਹਰ ਆਉਣਾ, ਕੋਸ਼ਿਸ਼ ਕਰਿਆ ਕਰੋ ਕਿ ਵੀ ਸਾਰੀਆਂ ਚੀਜ਼ਾਂ ਸਿੱਖ ਕੇ ਆਉਣੀਆਂ ਚਾਹੀਦੀਆਂ ਵਾ, ਕਿਉਂਕਿ ਇੱਥੇ ਜੇ ਆਪਾਂ ਆਈਬ੍ਰੋ ਵਗੈਰਾ ਕਰਾਉਂਦੇ, ਉਹਦੇ ਪੈਸੇ ਵੀ ਬਹੁਤ ਲੱਗਦੇ ਆ। 5 ਯੂਰੋ ਦੇ ਨੇੜੇ ਦਾ ਲੈਂਦੇ ਆ ਹਨਾ ਅਮਨ, ਤੇਰੇ 5 ਯੂਰੋ ਲਏ ਆ।
ਨਾ ਪੋਲੀ, ਪੰਜ ਲੈਂਦੇ ਆ।
ਤੇ ਹੁਣ ਮੈਨੂੰ ਆਪ ਦੇ ਆਪ ਨੂੰ ਆਉਂਦਾ ਸੀ, ਆਪ ਹੀ ਫ੍ਰੀ ਚ ਕਰ ਲੈਂਦੇ, ਆਪਦੀਆਂ ਫਰੈਂਡ ਦੇ ਵੀ ਕਰ ਦਈਦਾ ਵਾ, ਵੱਡੀਆਂ ਭੈਣਾਂ ਵਾ ਮੇਰੀਆਂ। ਤੇ ਅਸੀਂ ਆਪਦੀ ਫੈਮਿਲੀ ਦੇ ਜਿਹੜੇ ਵੀ ਮੈਂਬਰ ਆ, ਜਦੋਂ ਵੀ ਆਉਂਦੇ, ਆਈਬ੍ਰੋ ਵਗੈਰਾ ਸਾਰਾ ਆਪ ਕਰ ਲਈਦਾ ਵਾ। ਇਹ ਚੀਜ਼ਾਂ ਵੀ ਆਪਾਂ ਨੂੰ ਜਦੋਂ ਆਪਾਂ ਇੰਡੀਆ ਰਹਿੰਦੇ ਆ, ਬਾਹਰ ਜਾਣਾ, ਆਪਾਂ ਨੂੰ ਸਿੱਖ ਕੇ ਆਉਣੀਆਂ ਚਾਹੀਦੀਆਂ। ਦੇਖੋ ਦੀਦੀ ਤੇ ਆਈਬ੍ਰੋ ਕੀਤੀ ਸੋਹਣੀ ਆ। 5 ਯੂਰੋ ਜੇ ਆਈਬ੍ਰੋ ਦੇ ਆ, ਪਰ ਨਾ ਭੋਲੀ ਆ 5 ਯੂਰੋ।
ਇੱਥੇ ਚਾਰ ਲੈਣੇ।
ਇੱਥੇ ਚਾਰ ਲੈਂਦੇ ਆ, ਯਾਨੀ ਕਿ 500 ਰੁਪਏ, 400 ਰੁਪਏ ਕੋਲੇ ਆਈਬ੍ਰੋ ਦੇ ਹੋ ਜਾਂਦੇ। ਤੇ ਅਮਨ ਕਹਿੰਦੀ ਜੇ ਸਾਰਾ ਫੇਸ ਕਰਾਉਂਦੇ ਆ ਤਾਂ 15, ਮੈਨੂੰ ਲੱਗਦਾ ਕਹਿੰਦੀ ਸੀ ਵੀ 1500।
ਮੈਂ ਤੁਹਾਨੂੰ ਬੈਕ ਫਲਿੱਪ ਦਿਖਾਵਾਂ।
ਚਲੋ ਮਾਰੋ ਹੁਣ। ਇਹਨੇ ਜਦੋਂ ਜਾਣਾ ਫੇਰ ਇਹਨੇ ਰੋਣਾ ਹੈ ਗੁਰਦਿੱਤ ਨੇ। ਮੰਮਾ ਕਹਿੰਦੀ ਆ ਜਾਓ ਚੱਲੀਏ, ਕਹਿੰਦਾ ਨਹੀਂ ਜਾਣਾ।
ਮੈਂ ਬੈਕ ਫਲਿੱਪ, ਬੈਕ ਥੱਲੇ ਉੱਠ, ਮੈਂ ਬੈਕ ਫਲਿੱਪ ਕਰਨਾ।
ਉਹ ਦੇਖਿਓ।
ਚੱਲ।
ਬੈਕ ਫਲਿੱਪ।
ਲੈ ਚੱਲ ਗੁਰਦਿੱਤ, ਤੁਸੀਂ ਵੀ।
ਠੀਕ।
ਕਿੱਦਾਂ ਕਰਦੇ ਆ?
ਮੈਨੂੰ ਤਾਂ ਆਉਂਦਾ ਨਹੀਂ ਹੈਗਾ।
ਆਉਂਦਾ ਨਹੀਂ ਹੈਗਾ। ਦੀਦੀ ਕਹਿੰਦੀ ਆਜੋ ਚੱਲੀਏ, ਮੰਮਾ ਕਹਿੰਦੇ ਤੁਹਾਡੇ।
ਹਾਂਜੀ ਜੋ ਵੀ।
ਇਹ ਕਹਿੰਦਾ ਮੈਂ ਇੱਥੇ ਨੀਨੀ ਕਰਨੀ ਆ।
ਗੁਰਦਿੱਤ, ਆਓ ਚੱਲੀਏ ਪੁੱਤ।
ਆਜੋ।
Me lo regali questo? ਜੋ ਵੀ।
ਇਟਾਲੀਅਨ ਬੋਲਦਾ।
ਜੋ ਵੀ me lo regali?
Punjabi ਚ ਦੱਸ ਕੀ ਹੁੰਦਾ ਏ। ਠੀਕ ਆ, ਤੁਸੀਂ ਜੁਵੀ ਨੂੰ ਲੈ ਜਾਓ। ਚੱਲ ਬਸ ਕਰੋ ਪੁੱਤ।
ਇਹਦੀ ਮੈਂ ਇਸ ਤਰ੍ਹਾਂ ਨੂੰ ਪਾਉਣੀ ਆ ਗੁਰਦਿੱਤ ਦੀ, ਇਹਦੀ ਮੈਂ ਇਸ ਤਰ੍ਹਾਂ ਨੂੰ ਪਾਉਣੀ ਆ, ਸਕੂਲ ਨੂੰ ਪਾਉਣੀ ਆ ਇਹਦੇ ਨੂੰ, ਫੇਰ ਇਹ ਹਟੂਗਾ ਇਹਦੀ ਵੀਡੀਓ।
ਦੇ ਲੈ, ਡਰ ਗਿਆ ਮੈਡਮ ਤੋਂ ਆਪਦੀ ਤੋਂ।
ਚੱਲ ਸਕਾਰਪੇ ਵਾਲਾ ਨਹੀਂ ਫਿਰ ਮੈਂ ਦੇਖ ਲੈ। ਚੱਲ ਚੱਲ।
ਫਿਰ ਉਹਦੇ ਪੈਨ।
ਹੈ।
ਇੰਨਾ ਡਰਦੇ ਇੱਥੇ ਬੱਚੇ। ਚੱਲ ਹੋ ਗਿਆ ਤੇਰਾ ਕੰਪਲੀਟ ਡਿਸੇਨੀਓ?
ਨਾ।
ਡਿਜ਼ਾਈਨ ਨੂੰ ਕਹਿੰਦੇ ਨੇ ਡਿਸੇਨੀਓ, ਹੈ ਨਾ?
ਹਾਂਜੀ।
ਹੋ ਗਿਆ। ਚਲੋ ਆਜੋ ਚੱਲੀਏ ਪੁੱਤ, ਆਜੋ।
ਚਲੋ।
ਚੱਲ ਆਜੋ।
ਗੁਰਦਿੱਤ ਆਓ।
ਸਕਾਰਪੇ ਪਾ ਲਓ ਪੁੱਤ।
ਸਕਾਰਪੇ।
ਕਿੱਥੇ ਨੇ?
ਇੱਧਰ ਪਏ ਆ।
ਜੋ ਵੀ mi dai quello così. ਜੋ ਵੀ।
ਆ ਦੇਖੀ ਆ ਕਹਿੰਦਾ ਇਹ। ਇਹਦਾ ਨਾਮ ਕੀ ਹੈ ਦੱਸ ਇਟਾਲੀਅਨ ਚ?
ਪਤਾ ਨਹੀਂ।
ਪਤਾ ਨਹੀਂ, ਹੁਣੇ ਤਾਂ ਕਹੀ ਜਾਂਦਾ ਸੀ। ਚੱਲ ਖੇਡਦਾ ਪੁੱਤ, ਖੇਡ ਲੋ। ਇਹਨੇ ਉਦਣ ਮੈਚ ਬਹੁਤ ਵਧੀਆ ਖੇਡਿਆ ਤੇ ਆਪਾਂ ਫਿਰ ਇਹਨੂੰ ਅੱਜ ਰਗਾਲੋ ਦਿੱਤਾ ਪੈਨ। ਇਹ ਕਹਿੰਦਾ ਮੈਨੂੰ ਪੈਨ ਰਗਾਲੋ ਕਰੋ। ਇਹ ਜੈਸਮੀਨ ਦੀਦੀ ਦਾ ਉਹਨੂੰ ਗਰਾਸੀਏ ਕਰਦੇ।
ਭੈਣ ਨੂੰ ਕਹਿ।
Pen grazie.
ਭੈਣ ਗਰਾਸੀਏ। ਚਲ ਆਜੋ ਚੱਲੀਏ ਥੱਲੇ ਪਾਪਾ ਉਹਨਾਂ ਕੋਲੇ।
ਹਾਂਜੀ।
ਚਲੋ, ਖੁਸ਼ ਹੋਣ?
ਹਾਂਜੀ।
ਖੁਸ਼ ਹੋ ਕੇ ਚੱਲਿਆ ਬੱਚਾ, ਖੁਸ਼ ਕਰਕੇ ਭੇਜਿਆ। ਹੁਣ ਅਸੀਂ ਕਰਦੇ ਹਾਂ ਡਿਨਰ, ਮਿਕਸ ਸਬਜ਼ੀ ਨਾਲ ਸੇਵੀਆਂ ਆਟੇ ਵਾਲੀਆਂ, ਰੋਟੀ ਨਾਲ। ਲਾਇਆ ਟੀਵੀ, ਉੱਧਰ ਗੁਰਬਾਣੀ ਚੱਲਦੀ, ਇੱਧਰ ਸਾਡਾ ਬੱਚਾ ਕੰਪਨੀ ਬੋਨੋ ਇਹ ਲਟ ਲਟ ਕੇ ਖਾਂਦਾ ਚੀਜ਼। ਅਮਨ ਹੋਣੀ ਵੀ ਇਹ ਕਹਿੰਦੇ ਅੱਜ ਸੇਵੀਆਂ ਹੀ ਖਾਣੀਆਂ, ਰੋਟੀ ਨਹੀਂ ਖਾਣੀ। ਫਿਰ ਤਾਂ ਕਰਕੇ ਇਹਨਾਂ ਨੂੰ ਸਾਰਿਆਂ ਨੂੰ ਸੇਵੀਆਂ ਬਣਾਤੀਆਂ। ਹੁਣ ਮੈਂ ਕਰਨ ਲੱਗੀ ਅਮਨ ਦੀ ਆਈਬ੍ਰੋ। ਉਹ ਮੈਂ ਤੁਹਾਨੂੰ ਤਾਂ ਐਡਵਾਈਸ ਦਿੱਤੀ ਸੀ ਕਿਉਂਕਿ ਕਈ ਭੈਣਾਂ ਪੁੱਛ ਲੈਂਦੀ ਹੁੰਦੀ ਹੈ ਵੀ ਦੀਦੀ ਵੀ ਸਕਿੱਲ ਕੀ ਚਾਹੀਦਾ ਹਨਾ, ਵੀ ਜੇ ਆਪਾਂ ਇਟਲੀ ਆਉਣਾ ਕੀ ਸਿੱਖ ਕੇ ਆਉਣਾ ਚਾਹੀਦਾ। ਕੰਮ ਕੋਈ ਵੀ ਸਿੱਖਿਆ ਮਾੜਾ ਨਹੀਂ, ਪਰ ਜਿਵੇਂ ਕਿ ਕਹਿ ਸਕਦੇ ਆਉਣ ਸਾਰ ਨਹੀਂ ਉਹ ਕੰਮ ਮਿਲਦਾ। ਕਈ ਕਹਿ ਦਿੰਦੇ ਵੀ ਨਰਸਿੰਗ ਕੀਤੀ ਹੈ ਸਾਡੀ, ਵੀ ਉਹ ਜੋਬ ਆਉਣ ਸਾਰ ਨਹੀਂ ਮਿਲਦੀ। ਬੋਲੋ ਮੈਡਮ ਜੀ ਕੁਛ। ਇਹ ਮੈਡਮ ਵੀ ਨਾ ਕੰਪਿਊਟਰ ਦੀ ਜੋਬ ਕਰਦੀ ਸੀਗੀ ਇੰਡੀਆ।
ਹਾਂਜੀ, ਮੈਂ 10-12 ਸਾਲ ਕੀਤੀ ਹੈ ਕੰਪਿਊਟਰ ਦੀ ਜੌਬ।
ਹਾਂ, ਆਫਿਸ ਦੇ ਵਿੱਚ ਲੱਗੀ ਹੋਈ ਸੀਗੀ। ਪਰ ਤੁਹਾਨੂੰ ਜਿਵੇਂ ਹੁਣ ਇਹਦੇ ਪੇਪਰ ਬਣ ਜਾਣਗੇ, ਹੌਲੀ ਹੌਲੀ ਇਹਨੂੰ ਨੌਲੇਜ ਲੈਂਗੁਏਜ ਆ ਜੂਗੀ।
ਲੈਂਗੁਏਜ ਦੀ ਪ੍ਰੋਬਲਮ ਕਰਕੇ ਨਹੀਂ।
ਉਸ ਤੋਂ ਬਾਅਦ ਹੋ ਜੂ। ਤੁਸੀਂ ਪਾਰਲਰ ਦਾ ਵੀ ਸਿੱਖ ਕੇ ਆ ਸਕਦੇ ਹੋ, ਜਿਵੇਂ ਕਿ ਮੈਨੂੰ ਥੋੜਾ ਬਹੁਤਾ ਆਉਂਦਾ ਹੈ, ਥੋੜਾ ਬਹੁਤਾ ਮੈਂ ਇੰਡੀਆ ਜਾ ਕੇ ਹੋਰ ਸਿੱਖੂੰਗੀ। ਤੇ ਜੇ ਇਹ ਚੀਜ਼ਾਂ ਸਿੱਖ ਲਓਗੇ ਤਾਂ ਜ਼ਿਆਦਾ ਬੈਸਟ ਰਹਿੰਦਾ। ਮੈਂ ਤਾਂ ਹੀ ਉਦੋਂ ਤੁਹਾਨੂੰ ਐਡਵਾਈਸ ਦਿੱਤੀ ਸੀ।
ਸੈਲੂਨ ਦਾ ਕੰਮ ਬਹੁਤ ਜ਼ਿਆਦਾ।
ਮੈਨੂੰ ਵੀ ਬਹੁਤ ਮੈਸੇਜ ਆਉਂਦੇ ਰਹਿੰਦੇ ਹੁੰਦੇ ਆ ਸੈਲੂਨ ਦੇ ਕੰਮ ਦੇ। ਇਹਦੇ ਲਈ ਵੀ ਪੁੱਛਿਆ ਸੀ, ਮੇਰੀ ਫਰੈਂਡ ਕਹਿੰਦੀ ਸੀ ਵੀ ਇਹਨੂੰ ਸੈਲੂਨ ਦਾ ਕੰਮ ਆਉਂਦਾ, ਪਰ ਇਹਨੂੰ ਆਉਂਦਾ ਨਹੀਂ ਸੀ। ਕਹਿੰਦੇ ਸਾਨੂੰ ਵੀ ਲੋੜ ਵਾ ਇੱਕ ਕੁੜੀ ਦੀ। ਤੇ ਇੱਕ ਤਾਂ ਮੈਂ ਇਹ ਵੀ ਤੁਹਾਨੂੰ ਐਡਵਾਈਸ ਦਊਂਗੀ ਵੀ ਸਲੂਨ ਦਾ ਕੰਮ ਜੇ ਤੁਹਾਨੂੰ ਆਉਂਦਾ ਤਾਂ ਇੰਡੀਆ 'ਚ ਵੀ ਵਧੀਆ ਵਾ, ਇੱਥੇ ਵੀ ਜ਼ਿਆਦਾ ਵਧੀਆ ਵਾ। ਹੋਰ ਵੀ ਕੁੜੀਆਂ ਤੁਹਾਨੂੰ ਪਤਾ ਕੱਪੜਿਆਂ ਦੀ ਸਟਿਚਿੰਗ ਦਾ ਕੰਮ ਆਪਣੇ ਅਸੀਂ ਘਰੇ ਵੀ ਕੰਮ ਚਲਾ ਸਕਦੇ, ਜੇ ਮੈਨੂੰ ਆਉਂਦਾ ਹੁੰਦਾ। ਮੈਨੂੰ ਆਉਂਦਾ ਨਹੀਂਗਾ, ਕਿਉਂਕਿ ਤੁਹਾਨੂੰ ਪਤਾ ਹੁਣ ਦਿਨੋਂ ਦਿਨ ਇੰਡੀਅਨ ਬਹੁਤ ਆ ਰਹੇ, ਫੈਮਲੀਆਂ ਵੀ ਆ ਰਹੀਆਂ, ਕਈ ਭੈਣ ਭਰਾ ਹੈਗੇ ਜਿਹੜੀਆਂ ਭੈਣਾਂ ਕੱਪੜੇ ਸਟਿਚ ਕਰਦੀਆਂ ਵਾ ਇੱਥੇ। ਤੇ ਤੁਸੀਂ ਇਹ ਵੀ ਸਿੱਖ ਕੇ ਆ ਸਕਦੇ ਹੋ। ਤੁਸੀਂ ਐਂ ਦੇਖ ਲਓ ਵੀ ਪਾਰਲਰ ਦੇ ਜਿਹੜੇ ਆ ਕੰਮ ਕਰਵਾਉਣ ਦੇ ਬਹੁਤ ਪੈਸੇ ਨੇ, ਤੇ ਅਸੀਂ ਤਾਂ ਆਪਣਾ ਹਜੇ ਘਰੇ ਕਰ ਲਈਦਾ ਸਾਰਾ। ਮੈਂ ਅੱਜ ਤੱਕ ਪਾਰਲਰ ਤੋਂ ਤਿਆਰ ਨਹੀਂ ਹੋਈ ਅਮਨ, ਤੈਨੂੰ ਪਤਾ?
ਹਾਂਜੀ।
ਮੈਂ ਕਿਸੇ ਵੀ ਮੈਰਿਜ ਤੇ ਵੀ ਤਿਆਰ ਨਹੀਂ ਹੋਈ, ਮੈਂ ਆਪਣਾ ਮੇਕਅਪ ਆਪ ਕਰ ਲੈਂਦੀ ਹਾਂ। ਇੱਕ ਵਾਰੀ ਹੋਈ ਸੀ, ਮੈਨੂੰ ਵਧੀਆ ਨਹੀਂ ਲੱਗਾ ਤੇ ਮੈਂ ਆਪ ਹੀ ਕਰ
ਵਿਆਹ ਤੇ?
ਐਸਪੀ ਮਾਮੂ ਦੇ ਮੈਰਿਜ ਤੇ ਨਾ, ਮੇਰੇ ਬ੍ਰਦਰ ਦੀ ਮੈਰਿਜ ਤੇ ਤਿਆਰ ਹੋਈ ਸੀ, ਮੈਨੂੰ ਆਪਦੀ ਲੁੱਕ ਪੂਰਾ ਵਧੀਆ ਨਹੀਂ ਲੱਗੀ ਤੇ ਮੈਂ ਆਪ ਹੀ ਸਾਰਾ ਕੁਝ ਕਰਦੀ ਹਾਂ। ਮਹਿੰਦੀ ਮੈਨੂੰ ਵੀ ਲਾਉਣੀ ਆਉਂਦੀ, ਮੇਰੀ ਬੇਟੀ ਵੀ ਘਰੇ ਸਿੱਖ ਗਈ। ਇਹ ਵੀ ਤੁਸੀਂ ਸਿੱਖੋ ਤਾਂ ਜ਼ਿਆਦਾ ਵਧੀਆ, ਕਿਉਂਕਿ ਮੈਨੂੰ ਵੀ ਮੈਸੇਜ ਆਏ ਸੀ ਵੀ ਬ੍ਰਾਈਡਲ ਮਹਿੰਦੀ ਆਉਂਦੀ ਆ।
ਬ੍ਰਾਈਡਲ ਮਹਿੰਦੀ ਵਾਸਤੇ ਬਹੁਤ ਮੈਸੇਜ ਆਉਂਦੇ ਆ ਵੀ ਕਿਹਨੂੰ ਆਉਂਦੀ ਹੈ ਇੱਥੇ।
ਵੀ ਤੇ ਬਹੁਤ ਮੈਰਿਜ ਹੁੰਦੀ ਆ ਕਈ ਵਾਰ, ਉੱਦਾਂ ਦੀ ਮਹਿੰਦੀ ਕਿਸੇ ਨੂੰ ਲਾਉਣੀ ਨਹੀਂ ਆਉਂਦੀ। ਮੈਨੂੰ ਵੀ ਨਾਰਮਲ ਆਉਂਦੀ, ਬੇਟੀ ਮੇਰੀ ਘਰੇ ਸਿੱਖ ਗਈ, ਇਹ ਵੀ ਮੇਰੇ ਵਾਂਗੂ ਬਹੁਤ ਗਾਉਣਾ ਇਹਦੇ 'ਚ ਸਾਰਾ ਇਹਨੂੰ ਚੀਜ਼ਾਂ ਆਉਂਦੀਆਂ ਵਾ। ਮੇਰੀ ਬੇਟੀ ਕਹੀ ਜਾਂਦੀ ਮੰਮਾ ਆਪਦੇ ਵਿਆਹ ਤੇ ਵੀ ਆਪ ਤਿਆਰ ਹੋਏ ਸੀਗੇ। ਉਦੋਂ ਤਾਂ ਪੁੱਤ ਪਾਰਲਰ ਤੋਂ ਹੀ ਹੋਏ ਸੀ, ਉਸ ਤੋਂ ਬਾਅਦ ਦੀ ਗੱਲ ਕਰਦੀ ਆ। ਓਕੇ ਜੀ, ਉਮੀਦ ਕਰਦੇ ਆ ਤੁਹਾਨੂੰ ਸਾਡਾ ਬਲੌਗ ਵਧੀਆ ਲੱਗੂਗਾ। ਜੇਕਰ ਸਾਡਾ ਬਲੌਗ ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ।
ਲਾਈਕ ਸ਼ੇਅਰ ਕਰਿਓ,
ਹੁਣ ਮੈਂ ਅਮਨ ਦੇ ਕਰਦੀ ਆਈਬ੍ਰੋ ਤੇ ਅਮਨ ਨੇ ਵੀ ਕੱਲ੍ਹ ਨੂੰ ਚਲੀ ਜਾਣਾ ਵਾ, ਤੇ ਬਾਬਾ ਜੀ ਕਰੇ ਇਹਦਾ ਕੰਮ ਠੀਕ ਹੋ ਜਾਵੇ। ਓਕੇ ਬਾਏ ਜੀ ਸਾਰਿਆਂ ਨੂੰ, ਅਰੀਵਦੇਰਚੀ।
ਬਾਏ।